ਧਾਲੀਵਾਲ ਸਾਹਿਬ, ਇਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਨੇ, ਹੁਣ ਤੁਸੀਂ ਆਏ ਜੇ ਇਹਨਾਂ ਨੂੰ ਮਨਾਉਣ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮਨਾ ਥੋੜੇ, ਇਹ ਤਾਂ ਸਾਡੇ ਆ ਪਹਿਲਾਂ ਹੀ।
ਹਾਂਜੀ।
ਮਨਾ ਥੋੜੇ ਆ, ਕੋਈ ਨਹੀਂ, ਉਦੋਂ ਨਹੀਂ ਟਿਕਟ ਮਿਲੀ ਤੇ ਆਪਣਾ ਆਜ਼ਾਦ ਜਿੱਤ ਕੇ ਉਹਨਾਂ ਨੇ ਆਪਣੀ ਜਿਹੜੀ ਕਪੈਸਿਟੀ ਆ ਉਹਦਾ ਪ੍ਰਗਟਾਵਾ ਕੀਤਾ ਹੈ। ਤੇ ਆਪਾਂ ਨਾਲ ਆ, ਪਰਿਵਾਰ ਦੇ ਨਾਲ ਆ। ਪਹਿਲਾਂ ਹੀ ਮੇਰੀ ਲੋਕ ਸਭਾ 'ਚ ਬੜੀ ਮਦਦ ਕੀਤੀ ਇਹਨਾਂ ਨੇ।
ਹਾਂਜੀ।
ਉਦੋਂ ਲੋਕ ਸਭਾ 'ਚ ਇਹੋ ਵਾਰਡ ਜਿਹੜੀ ਇੱਕ ਜਿੱਤੀ ਸੀ ਇਹਨਾਂ ਦੇ ਕਰਕੇ, ਇਸ ਕਰਕੇ ਹੁਣ ਵੀ ਨਾਲ ਆ, ਪੱਕੇ ਆ, ਪਰਿਵਾਰ ਦਾ ਹਿੱਸਾ ਹੈ, ਕੋਈ ਗੱਲ ਨਹੀਂ। ਪਾਰਟੀ ਪੂਰਾ ਇਤਮਾਨ, ਜਿੰਨੇ ਵੀ ਆਜ਼ਾਦ ਬੰਦੇ ਜਿੱਤੇ ਆ, ਪਾਰਟੀ ਦੀ ਰੀੜ੍ਹ ਦੀ ਹੱਡੀ ਦੇ, ਕੋਈ ਉੱਦਾਂ ਥੋੜਾ ਉੱਦਾਂ ਬੰਦੇ ਸੀ ਨਾ, ਤਾਂ ਲੋਕ ਸਭਾ ਦੀ ਇਲੈਕਸ਼ਨ 'ਚ ਹੀ ਸ਼ਾਮਲ ਹੋਏ ਸੀ ਆਪਣੇ ਨਾਲ।
ਹਾਂਜੀ।
ਹਾਂ, ਇਸ ਕਰਕੇ ਘੁੱਲੀ ਭਾਜੀ, ਬੇਟਾ ਜਗਮੀਤ ਨਾਲ ਹੈ, ਕੋਈ ਗੱਲ ਨਹੀਂ, ਗੁਰਮੀਤ ਠੀਕ ਹੈ ਕਿ ਨਹੀਂ?
ਠੀਕ ਹੈ।
ਲੋਕ ਸਭਾ ਇਲੈਕਸ਼ਨ ਜੀ ਧਾਲੀਵਾਲ ਸਾਹਿਬ ਨਾਲ ਡਟ ਕੇ ਖੜੇ ਰਹੇ।
ਹਾਂਜੀ, ਹੁਣ ਤੁਹਾਡੇ ਕੋਲ ਆਏ ਨੇ ਤੁਹਾਨੂੰ ਮਨਾਉਣ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਮਨਾਉਣ ਥੋੜਾ ਜਿਹਾ।
ਨਾ ਥੋੜਾ ਜਿਹਾ।
ਇਹ ਮਨਾਉਣ ਦੀ ਗੱਲ ਗੱਲ ਮੈਂ ਮਨਾਉਣ ਕਾਹਦੇ ਵਾਸਤੇ ਆਣਾ?
ਵੱਡੇ ਵੀਰ ਆ, ਵੱਡੇ ਵੀਰ ਆ।
ਵੇਖੋ, ਉਹਨਾਂ ਨੇ ਸਾਨੂੰ ਟਿਕਟ ਦਿੱਤੀ, ਅਸੀਂ ਟਿਕਟ ਜਿੱਤ ਕੇ ਆਏ। ਉਹਨਾਂ ਨੂੰ ਵਿਖਾਣਾ ਹੀ ਵਧਾਈ, ਉਹਨਾਂ ਨੇ ਪਰਮਾਤਮਾ ਵਧਾਈ ਦੇਣ ਆਏ ਆ ਭਰਾ ਸਾਡੇ ਵੱਡੇ, ਬਸ ਵਧਾਈ।
ਵਧਾਈ ਦੇਣ ਆਇਆ, ਪਰਿਵਾਰ ਦਾ ਹਿੱਸਾ।
ਵਧਾਈ ਦੇਣ ਆਏ। ਪਰਿਵਾਰ ਦਾ।